ਮਿੱਤਰੋ, ਕੀ ਹਾਲ ਚਾਲ ਨੇ? ਦੋਸਤੋ, ਇਕੱਠ ਕਾਫੀ ਜ਼ਿਆਦਾ ਭਾਰੀ ਆ ਤੇ ਗੱਲ ਇਸ ਤਰ੍ਹਾਂ ਵੀ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਜਿਵੇਂ ਕਹਦੇ ਵਿਰਾਸਤੀ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ। ਜਿਹੜੇ ਆਪਣੇ ਬੱਚੇ ਹੁਣ ਛੋਟੇ ਜਨਰੇਸ਼ਨ ਦੇ ਬੱਚੇ ਨੇ, ਉਹਨਾਂ ਨੂੰ ਮਤਲਬ ਆਪਣੀ ਜਿਹੜੀ ਵਿਰਾਸਤ ਆ ਉਹ ਉਹਦੇ ਨਾਲ ਜੋੜਨ ਦੇ ਲਈ ਕਹਿ ਦਈਏ ਹੈ ਨਾ, ਜੋੜ ਕੇ ਰੱਖਣ ਦੇ ਲਈ ਅਕਸਰ ਹਰੇਕ ਕਾਲਜ ਦੇ ਵਿੱਚ ਮੇਲੇ ਰਚਾਏ ਜਾਂਦੇ ਨੇ। ਉੱਥੇ ਅੱਜ ਵੀ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਹੈ ਨਾ ਕਾਫੀ ਵੱਡਾ, ਕਾਫੀ ਭਾਰੀ ਵਿਰਾਸਤੀ ਮੇਲਾ। ਜਿਵੇਂ ਆਹ ਦੇਖੋ ਕੋਠੇ ਤੇ, ਜਿਵੇਂ ਗੁਰਦਾਸ ਮਾਨ ਨੇ ਕਿਹਾ ਸੀ ਵੀ ਕੋਠੇ ਤੇ ਸਪੀਕਰ ਲੱਗਣੇ ਨੇ, ਇਹ ਉਹ ਗੱਲਾਂ ਬਾਗੀਆਂ ਯਾਰ ਹਨਾ। ਤੇ ਉਧਰ ਵੀ ਹਲ ਵਗੈਰਾ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੁੜੇ ਰਹੋ ਵੀਡੀਓ ਨਾਲ। ਤੇ ਗੱਲ ਇਸ ਤਰ੍ਹਾਂ ਜਿਵੇਂ ਆ ਮਾਈਕ ਚੱਲੀ ਜਾਂਦੇ ਨੇ ਤੇ ਕਾਪੀਰਾਈਟ ਦੀ ਹੋ ਸਕਦਾ ਸੰਭਾਵਨਾ ਆ ਜੇ, ਇਸ ਤੋਂ ਗਾਂਹ ਆਪਾਂ ਟਿਊਨ ਦੀ ਕੋਸ਼ਿਸ਼ ਕਰਾਂ ਵੀ ਟਿਊਨ ਲਾਈਏ ਹਨਾ। ਬਾਕੀ ਆ ਦੇਖਦੇ ਆ ਹਨਾ।
ਅੱਡ ਅੱਡ ਕਲਿੱਪਾਂ ਜੋੜਾਂਗੇ।
ਫਸਲ ਤਾਂ ਦਿਖਾ ਆ ਕੇ ਹੁਣ ਆਪਣੇ। ਇਹ ਤਾਂ ਬਸ ਕਦੇ ਮੈਂ ਵਾਲੇ ਖਾ ਕੇ ਆਉਣਾ ਹੱਥ ਤੇ ਅੱਗ ਲਵਾ ਲਈ ਤੁਸੀਂ ਨੇ? ਹੱਥ ਉੱਥੇ ਅੱਗ ਵੀ ਲਾਉਣੀ ਹੁੰਦੀ।
ਅੱਗ ਵੀ ਲਵਾ ਕੇ
ਚੱਪਣ
ਚੱਪਣ ਚੱਪਣ।
ਅਰੇ YouTube ਤੇ ਪਾਉਂਗੇ?
ਹਾਂਜੀ ਵੀਰੇ।
ਆ ਇੱਧਰ ਹੀ ਚੱਲੀ।
ਕਿਆ ਬਾਤ ਹੈ ਓਏ।
ਓਏ ਖੂਹ ਚ ਦੇਖ ਕੇ।
ਕਿਉਂ ਓਏ, ਇਹ ਆ ਕਲਾਕਾਰੀ ਮੁੰਡੇ।
ਕਿਆ ਬਾਤ ਹੈ ਓਏ।
ਆ ਵੀ ਮੁੰਡੇ ਵਗ ਗਏ ਨਾ ਰਿਵਾਜ। ਕਿਹੜੇ ਪਿੰਡੋਂ ਆਂਟੀ? ਅੱਛਾ, ਇਹ ਤਾਂ ਤੁਸੀਂ ਆਪਣੀ ਉਮਰ 'ਚ ਬਹੁਤ ਹੰਢਾਏ ਹੋਣੇ ਆ ਚੀਜ਼ਾਂ ਹਨਾ। ਅੱਛਾ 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 ਅੱਛਾ। ਕਿੰਨੀ ਏਜ ਹੋ ਗਈ ਤੁਹਾਡੀ?
ਚਲੋ ਬਈ, 2 ਮਿੰਟ।
ਅੱਛਾ, ਵੈਸੇ ਹੁਣ ਜਦੋਂ ਆਹ ਕਲਚਰ ਵਗ ਗਿਆ, ਕਿੰਨਾ ਕੁ ਮਤਲਬ ਸੈਡ ਫੀਲ ਹੋ ਰਿਹਾ ਹਨਾ?
ਹਾਂਜੀ ਹਾਂਜੀ।
ਹਨਾ, ਇਹ ਕਲਚਰ ਆਪਣਾ ਵਗ ਗਿਆ ਤਕਰੀਬਨ, ਕਿਸੇ ਨੇ ਵੀ ਇੱਕ ਦਿਖਾਵੇ ਲਈ ਇੱਕ ਸਾਂਭ ਕੇ ਰੱਖ ਰਹੇ ਆ ਨਾ ਆਪਾਂ। ਜਿਵੇਂ ਆਹ ਬੇਬੇ ਜੀ ਹੋਰੇ ਬੈਠੇ ਆ, ਚਲੋ ਕੁਛ ਹੱਦ ਤੱਕ ਤਾਂ ਸਾਂਭਿਆ ਹੋਇਆ ਹੈ ਨਾ ਜੀ। ਠੀਕ ਹੈ।
ਆ ਜਾ ਉਧਰ ਤੇਰੀ ਮੋਟਰ।
ਹਾਂ ਬੇਬੇ, ਸਤਿ ਸ਼੍ਰੀ ਅਕਾਲ ਬੇਬੇ। ਤੁਸੀਂ ਕਿਹੜੇ ਪਿੰਡੋਂ ਬੇਬੇ? ਅੱਛਾ ਅੱਛਾ। ਆਹ ਊਰੀਆਂ ਆ ਰਹੀਆਂ ਨਾ, ਆਹ ਗੱਲਾਂ ਬਾਗੀਆਂ ਨਾ ਬੇਬੇ। ਸਮੇਂ ਸੀ ਉਹ ਜਦੋਂ ਹੈ ਬੇਬੇ, ਇੱਕ ਗੱਲ ਮੰਨਦੇ ਵੀ ਜਦੋਂ ਲੋਕ ਇਹ ਕਿਰਤ ਕਰਦੇ ਸੀ ਉਮਰਾਂ ਵੀ ਵੱਡੀਆਂ ਸੀ ਹਨਾ ਵੀ?
ਸਾਡੇ ਕੋਲ ਤਾਂ ਹਜੇ ਚੱਲਦਾ ਹੁਣ ਵੀ 70 ਸਾਲ ਦੇ ਹੋ ਰਹੇ ਆ, 70 ਸਾਲ ਦੇ ਹੋ ਰਹੇ ਆ, ਪੁੱਤ, ਤਾਂ ਵੀ ਕਰਦੇ ਆ।
ਹਾਂ। ਹਾਂ, ਜੇ ਇਹ ਕੰਮ ਕੀਤੇ ਹੋਏ ਸ਼ਾਇਦ ਉਦੋਂ ਮਤਲਬ ਉਹ ਕੰਮ ਕਰੀ ਜਾਂਦੇ ਉਹ ਕੀ ਹਨਾ ਹਾਲ ਤੱਕ। ਵਾਲਾ ਘਰ ਬਣਾਇਆ ਮਿੱਤਰੋ ਹਨਾ। ਤੇ ਇੱਧਰ ਰਹਿ ਗਈ ਪੁਰਾਤਨ ਸਮੇਂ ਦੀ ਚੱਕੀ।
ਆ ਇੱਧਰਲੇ ਪਾਸੇ ਨਹੀਂ ਘੁਮਾਉਣਾ, ਇੱਧਰ ਹੀ।
ਗੁੱਡੀ, ਕਿੰਨਾ ਟਾਈਮ ਚਲਾ ਦੋਗੇ ਇਹਨੂੰ?
ਹਾਂਜੀ, ਚਲਾ ਦਾਂਗੇ, ਚਲਾਉਣੀਆਂ ਨਹੀਂ ਸਰ, ਲਗਾਤਾਰ ਨਹੀਂ ਅਸੀਂ ਚਲਾ ਸਕਦੇ ਹੈਗੇ।
ਘੰਟਾ ਚਲਾ ਦੋਗੇ ਲਗਾਤਾਰ? ਨਾ, ਚੱਲਣੀ ਨਹੀਂ। ਉਹ ਸਮੇਂ ਵਗ ਗਏ ਜਿਹੜੇ 2-2 ਘੰਟੇ ਲਗਾਤਾਰ ਬੇਬੇ ਹੋਰੀ ਪੀਂਦੀਆਂ ਹੁੰਦੀਆਂ ਸੀ ਨਾ। ਆਵੇਂ ਆਹ ਕਲਚਰੀ ਘਰ ਆ। ਕੋਠੇ ਤੇ ਕਹਿੰਦੇ ਦੋ ਮੰਜੇ ਜੋੜ ਸਪੀਕਰ ਲੱਗਣੇ ਨੇ, ਉਹ ਸਪੀਕਰ ਨੇ ਇਹ। ਕੀ ਸ਼ੁਭ ਨਾਮ ਕੀ ਆ?
ਕਿਰਨਪ੍ਰੀਤ ਕੌਰ।
ਅੱਛਾ, ਕਿਹੜੇ ਪਿੰਡੋਂ?
ਕੁੱਲਰੀਆਂ ਤੋਂ ਸਰ।
ਅੱਛਾ ਅੱਛਾ, ਬਹੁਤ ਵਧੀਆ ਹਨਾ।
ਹਾਂਜੀ।
ਤੇ ਆ ਤੁਸੀਂ ਆਪ ਤਿਆਰ ਕੀਤਾ?
ਹਾਂਜੀ ਸਰ, ਇਹ ਸਾਡੀਆਂ ਫੋਕ ਆਰਟ ਦੀਆਂ ਆਈਟਮਾਂ ਨੇਗੀਆਂ।
ਬੱਲੇ ਬਾਈ। ਹਾਂਜੀ।
ਇਹ 13 ਆਈਟਮਾਂ ਨੇਗੀਆਂ ਸਾਡੀਆਂ, ਯੂਨੀਵਰਸਿਟੀ ਜਾਂਦੀਆਂ ਰਹੀਆਂ ਨੇ। ਓਵਰਆਲ ਸਾਡੀ ਟਰੋਫੀ ਆਉਂਦੀ ਰਹੀ ਹੈਗੀ।
ਅੱਛਾ, ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਅੱਛਾ, ਕੀ ਨਾਮ ਆਪਣਾ ਵੀ?
ਮੇਰਾ ਨਾਮ ਕੌਰ।
ਅੱਛਾ ਅੱਛਾ ਅੱਛਾ, ਕਿਹੜੇ ਪਿੰਡੋਂ?
ਲਹਿਰਾ ਸੁਰਪੁਰ ਤੋਂ।
ਵੈਰੀ ਗੁੱਡ, ਬਹੁਤ ਦੂਰੋਂ ਆ ਰਹੇ ਹੋ ਵੈਸੇ ਤੁਸੀਂ ਹੈ ਨਾ।
ਹਾਂਜੀ।
ਤੇ ਇੱਥੇ ਕਾਲਜ ਪੜ੍ਹ ਰਹੇ ਹੋ?
ਹਾਂਜੀ।
ਵਧੀਆ ਵਧੀਆ ਗੱਲ ਹੈ ਨਾ, ਕਲਚਰ ਸਾਂਭ ਕੇ ਰੱਖਿਆ ਹੋਇਆ, ਮਤਲਬ ਜਿਹੜੀ ਆਉਂਦੀ ਜਨਰੇਸ਼ਨ ਆ ਕੁਛ ਹੱਦ ਤੱਕ ਹੈ ਨਾ ਵੀ ਬਚਾ ਕੇ ਰੱਖੀ ਹੈ ਨਾ, ਕੋਸ਼ਿਸ਼ ਆ ਤੁਹਾਡੀ।
ਹਾਂਜੀ।
ਹਾਂ, ਇਹ ਕੀ ਹੈਗਾ?
ਸਰ, ਇਹ ਖਿੱਦੋ ਹੈ ਜੀ, ਫੋਕ ਆਰਟ ਦੀਆਂ ਆਈਟਮਸ ਨੇ।
ਅੱਛਾ
ਹਾਂਜੀ, ਇਹ 5 ਸਾਲਾਂ ਤੋਂ ਯੂਨੀਵਰਸਿਟੀ ਦੇ ਟੋਪਰ
ਜੀ, ਵੈਰੀ ਗੁੱਡ, ਬੱਲੇ, ਬਹੁਤ ਘੈਂਟ ਗੱਲ ਆ ਯਾਰ। ਤੇ ਇਹ ਆ ਇਹਨੂੰ ਕੀ ਹੈਗੀ?
ਇਹ ਇਹਨੂੰ ਨਹੀਂ, ਪੁਰਾਣੇ ਸਮਿਆਂ ਵਿੱਚ ਨਾੜ ਜਾਂ ਕਿਸੇ ਕੱਪੜਾ ਲੈ ਕੇ ਉਹਨੂੰ ਬਣਾ ਕੇ ਕੋਈ ਸਮਾਨ ਰੱਖਣ ਤੋਂ ਪਹਿਲਾਂ ਇਹਨੂੰ ਸਿਰ 'ਤੇ ਰੱਖਿਆ ਜਾਂਦਾ ਤੇ ਇਹਦਾ ਵਿਆਸ ਆ ਜਿਹੜਾ 6 ਸੈਂਟੀਮੀਟਰ ਹੁੰਦਾ ਹੈਗਾ।
ਇਹ ਜਾਗੋ ਵਾਲੇ ਤਾਂ ਨਹੀਂ ਉਹੀ ਹੁੰਦੇ ਕਿ ਅਲੱਗ ਹੁੰਦੇ ਇਹ?
ਇਹ ਜਾਗੋ ਲਈ ਵੀ ਯੂਜ਼ ਕਰ ਸਕਦੇ ਹਾਂ।
ਅੱਛਾ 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 ਅੱਛਾ। ਆਹ ਮਧਾਣੀ ਵਾਲੀ ਬੀਬੀ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਤੇ ਮੈਂ ਗੁਰੂ ਨਾਨਕ ਕਾਲਜ ਬੁਢਲਾਡਾ ਦੀ ਵਿਦਿਆਰਥਣ ਹਾਂ।
ਜੀ।
ਤੇ ਮੈਂ ਇਹ ਗੁੱਡੀਆਂ ਪਟੋਲੇ ਆਪਣੇ ਹੱਥਾਂ ਨਾਲ ਬਣਾਏ ਆ, ਜਿੱਦਾਂ ਆਪਣੇ ਲੀਰਾਂ ਪਈਆਂ ਹੁੰਦੀਆਂ ਗੀਆਂ, ਉਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਅਸੀਂ ਇਹ ਬਣਾਏ ਆ।
ਜੀ।
ਤੇ ਸਾਡੇ ਯੂਥ ਫੈਸਟੀਵਲ ਦੀਆਂ ਜੋ ਆਈਟਮਸ ਹੁੰਦੀਆਂ ਨੇ, ਉਹ ਵਾਲੀਆਂ ਆਈਟਮਸ ਨੇ ਸਾਰੀਆਂ ਸਾਡੀਆਂ, ਤੇ ਅਸੀਂ 5 ਸਾਲਾਂ ਤੋਂ ਓਵਰਆਲ ਜਿਹੜੀ ਟਰੋਫੀ ਹੈ ਜਿਹੜੀ ਜਿੱਤਦੇ ਆ ਰਹੇ ਹਾਂ।
ਬੱਲੇ। ਅੱਛਾ ਅੱਛਾ, ਇਹ ਸਾਰੇ ਆਪਣੇ ਹੱਥੀਂ ਦੇ ਹੈਂਡਮੇਡ ਆ ਸਾਰੇ ਹੈਂ ਜੀ?
ਹਾਂਜੀ ਹਾਂਜੀ।
ਬਹੁਤ ਸੋਹਣਾ ਕਲਚਰ ਸਾਂਭ ਕੇ ਰੱਖਿਆ ਨਾ। ਆ ਤਾਂ ਮੈਡਮ ਤੁਸੀਂ ਮਾਈਕ ਲਾਓਗੇ?
ਅੱਛਾ, ਆਹ ਤਾਂ ਬਾਕੀ ਵੈਸੇ ਗੱਲਾਂ ਹਨਾ ਜੀ, ਹੁਣ ਤਾਂ ਦੂਸਰੀ ਆ ਗਈ ਆਪਣੀ ਭਰੋ ਬੋਰੀ ਤੇ ਆਟਾ ਸਿੱਟੋ ਚੱਕੀ ਤੇ। ਆ ਬੀਬੀਆਂ ਵਾਲਾ ਕੰਮ ਤਾਂ ਵਗ ਗਿਆ।
ਹਾਂਜੀ ਸਰ, ਇਹ ਜਿੱਦਾਂ ਮਧਾਣੀ, ਚੱਕੀ ਹੋ ਗਈ, ਇਹ ਸਾਰੀਆਂ ਚੀਜ਼ਾਂ ਹੁਣ ਗਾਇਬ ਹੁੰਦੀਆਂ ਜਾ ਰਹੀਆਂ ਨੇ, ਪਰ ਅਸੀਂ ਕੁਝ ਕੁ ਤੋਂ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂ। ਤੇ ਇਹ ਕਾਹਦਾ ਬਣਾਇਆ ਤੁਸੀਂ?
ਇਹ ਸਰ ਗੱਤੇ ਦਾ ਬਣਾਇਆ ਹੋਇਆ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਸਰ।
ਤੇ ਇੱਕ ਟਿੰਡਾਂ ਵਾਲਾ ਖੂਹ ਹੁੰਦਾ ਸੀਗਾ ਤੇ ਇੱਕ ਆਹ ਪਾਣੀ ਭਰ ਦਿੰਦਾ ਨਾ, ਤੇ ਆਹ ਵੀ ਤਿਆਰ ਕੀਤਾ ਮਿੱਤਰੋ ਹਨਾ। ਕਾਫੀ ਟਾਈਮ ਲੱਗ ਗਿਆ ਹੋਵੇ ਤੇ ਤਿਆਰ ਕਰਨ ਤੇ। ਬਹੁਤ ਵਧੀਆ ਮਿਲਾ, ਇਕੱਠ ਬਹੁਤ ਜ਼ਿਆਦਾ ਇਕੱਠ ਆ ਯਾਰ। ਬਾਕੀ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਦੱਸ ਦਿਓ ਲਾਜ਼ਮੀ ਹਨਾ। ਤਾਜੀ ਜਲੇਬੀ, ਹਨੀ ਪਕੌੜਿਆਂ ਵਾਲਾ।
ਤਾਜੇ ਪਕੌੜੇ,
ਕੱਢ ਕੱਢ ਬਾਈ, ਤਾੜ ਇਹਨਾਂ ਨੂੰ ਤਾੜ। ਕਿਵੇਂ ਗੁੱਡੀਏ?
ਇਸ ਗੇਮ ਵਿੱਚ ਹੀ ਆ ਟ੍ਰਾਇੰਗਲ ਆ, ਇਹਦਾ ਮੂੰਹ ਆਪਾਂ ਇਸ ਸਾਈਡ ਕਰਨਾਗਾ। ਆਪਾਂ ਨੇ ਕੋਈ ਵੀ ਤਿੰਨ ਸਟੋਨ ਚੱਕਣੇ ਆ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਰੱਖਣਾ ਵੀ ਟ੍ਰਾਇੰਗਲ ਦਾ ਮੂੰਹ ਇਸ ਤਰੀਕੇ ਇੱਧਰ ਸਾਈਡ ਹੋ ਜੇ, ਬਟ ਕੰਡੀਸ਼ਨ ਹੈ ਕਿ ਤਿੰਨ ਸਟੋਨ ਚੱਕਣੇ ਆ, ਤਿੰਨ ਸਟੋਨ ਚੱਕਣੇ ਆ। ਉਹ ਤੋਂ ਬਾਅਦ ਆਹ ਵਾਲੀ ਗੇਮ ਆ, ਇਹਦੇ ਵਿੱਚ ਟਾਈਮਿੰਗ ਲੱਗੂਗੀ 3 ਮਿੰਟ ਦੀ। ਤੁਸੀਂ ਕੀ ਕਰਨਾਗਾ, ਬਲੌਕਸ ਨੂੰ ਇਸ ਤਰੀਕੇ ਨਾਲ ਮੂਵ ਕਰਕੇ ਇਹਨੂੰ ਸੀਕੁਐਂਸ ਦੇ ਵਿੱਚ ਲਾਉਣਾਗਾ ਵੀ ਆਪਣੇ ਕੋਲ 1 ਤੋਂ ਲੈ ਕੇ 15 ਤੱਕ ਸਹੀ ਦੇ ਵਿੱਚ ਗਿਣਤੀ ਹੈ ਇਹ ਸੀਰੀਜ਼ ਦੇ ਵਿੱਚ। ਜੇ ਇਹ 3 ਮਿੰਟ ਦੇ ਵਿੱਚ ਤੁਸੀਂ ਪੂਰੀ ਕਰਤੀ ਪਲੱਸ ਆਹ ਪੂਰੀ ਕਰਤੀ ਤਾਂ ਤੁਹਾਨੂੰ ਇਨਾਮ ਮਿਲੂਗਾ, ਅਦਰਵਾਈਜ਼ ਜਿਹੜੇ ਤੁਸੀਂ 10 ਰੁਪਏ ਲਾਓਗੇ ਉਹ ਅਸੀਂ ਰੱਖ ਲਾਂਗੇ।
ਤੇ ਜਿੱਤਿਆ ਵੀ ਕੋਈ ਚੋਂ?
ਹਾਂਜੀ, ਨਹੀਂ, ਹਜੇ ਤੱਕ ਤਾਂ ਕੋਈ ਜਿੱਤਿਆ ਨਹੀਂ।
ਫਿਰ ਤੁਸੀਂ ਆਪ ਜਿੱਤਣਾ ਕਰ ਸਕਦੇ ਹੋ?
ਹਾਂਜੀ, ਮੈਂ ਕਰ ਸਕਦੀ ਹਾਂ। ਮੈਂ ਇਹਨੂੰ 1 ਮਿੰਟ ਵਿੱਚ ਵੀ ਸੋਲਵ ਕੀਤੀ ਹੈ, 50 ਸੈਕਿੰਡ ਵਿੱਚ ਵੀ ਸੋਲਵ ਕੀਤੀ ਹੈ।
ਤੁਸੀਂ ਐਂ ਕਰੋ, 20 ਰੁਪਏ ਲੈ ਲਓ, ਕਰ ਦਿਓ।
ਸੋਲਵ, ਠੀਕ ਹੈ ਜੀ।
ਹਾਂ
ਟਾਈਮਿੰਗ ਲਾਉਣੀ ਹੈ ਜੀ।
ਲਓ, ਮੈਂ ਕਰਕੇ ਦੇਖਾਂ ਪਹਿਲਾਂ। ਖੜ ਜਾ, ਖੜ, ਚੱਲਣ ਦੇ।
1 2 3 ਸਟਾਰਟ।
ਕਿਉਂ ਜਾਂਦੇ ਹੋ? ਲੱਗ ਗਿਆ ਲਵੇ ਕੰਮ ਤਾਂ। ਕਿੰਨੇ ਟਾਈਮ 'ਚ ਗਏ ਤੁਸੀਂ?
3 ਮਿੰਟ ਮੈਕਸਿਮਮ।
ਦੋਨੇ ਗੇਮਾਂ?
ਦੋਵੇਂ ਗੇਮਾਂ ਨਹੀਂ, ਇਕੱਲੀ ਇੱਕ ਗੇਮ ਦਾ। ਸਹੀ ਕਰੀ ਜਾਂਦਾ।
ਆ ਗਈ ਉਹ। Very good. ਕਿੰਨਾ ਟਾਈਮ ਕਿੰਨਾ ਗਿਆ? ਇਹ ਖੇਤੀਬਾੜੀ ਵਾਲਾ ਕਲਚਰ ਸੀ, ਉਹ ਵੀ ਮੁੰਡਿਆਂ ਨੇ ਸਾਂਭ ਕੇ ਰੱਖਿਆ। ਬਾਈ, ਕੀ ਹਾਲ ਨੇ?
ਵਧੀਆ ਵਧੀਆ ਵੀਰੇ।
ਕਿਹੜਾ ਪਿੰਡ ਆ?
ਲੱਲੂਆਣਾ ਵੀਰੇ।
ਲੱਲੂਆਣਾ ਮੇਰਾ ਗਵਾਂਢੀ ਹੈ ਵੈਸੇ ਤਾਂ। ਤੇ ਆਹ ਕਲਚਰ ਕਿੰਨਾ ਕੁ ਹੋਰ ਵੀ ਤੁਹਾਡੇ ਲਵੇ ਹੈਗਾ ਕਿ ਇਹੀ ਆ?
ਨਹੀਂ, ਆਹੀ ਸੀ।
ਅੱਛਾ, ਇਹ ਕੰਘਾ ਹਲ, ਇਹ ਤਾਂ ਤਕਰੀਬਨ ਪੁਰਾਣੇ ਤਾਂ ਭਰਾ ਜਿਹੜੀ ਮੇਰੀ ਏਜ ਦੇ ਨੇ ਤਕਰੀਬਨ ਸਾਰੇ ਜਾਣਦੇ ਹੋਣੇ ਹਨਾ। ਤੇ ਬਾਈ, ਤੁਸੀਂ ਆਪ ਹੀ ਦੱਸ ਦਿਓ ਹਨਾ।
ਇਹ ਵੀਰੇ ਕੰਘਾ ਹਲ ਆ, ਇਹ ਮਤਲਬ ਕਿ ਬਲਦਾਂ ਵਾਸਤੇ ਵਰਤਦੇ ਨੇ ਪੰਜਾਲੀ ਦੇ ਵਿੱਚ। ਇਹ ਆ ਗਈ ਆਪਣੀ ਪੰਜਾਲੀ।
ਹੂੰ ਹੂੰ
ਤੇ ਇਹ ਬਲਦ ਤੋਰਨ ਵਾਸਤੇ ਜਦੋਂ ਆਪਾਂ
ਇਹ ਪੰਜਾਲੀ। ਹੂੰ
ਤੇ ਇਹ ਆ ਗਿਆ ਆਪਣਾ
ਹਾਂ,
ਇਹ ਆ ਸੱਬਰ ਗੱਤਾ ਆ ਗਿਆ ਵੀਰੇ।
ਇਹ ਸੱਬਰ ਗੱਤਾ,
ਇਹ ਸੱਬਰ ਗੱਤਾ ਅੱਜ ਕੱਲ੍ਹ ਇਹਨੂੰ ਫੌੜਾ ਵੀ ਕਹਿ ਦਿੰਦੇ ਨੇ ਤੇ ਹੁਣ ਤਾਂ ਅੱਜ ਕੱਲ੍ਹ ਤਾਂ ਗੋਹਾ ਇਕੱਠਾ ਕਰਨ ਵਾਸਤੇ
ਇਹਨੂੰ ਜ਼ਿਆਦਾ ਫੌੜਾ ਵੀ ਕਹਿੰਦੇ ਨੇ।
ਫੌੜਾ ਕਹਿ ਦਿੰਦੇ ਨੇ ਅੱਜ ਕੱਲ੍ਹ। ਇਹ ਪਹਿਲਾਂ ਸੱਬਰ ਗੱਤਾ ਸੀ, ਅਨਾਜ ਇਕੱਠਾ ਕਰਨ ਵਾਸਤੇ ਵਰਤਦੇ।
ਹਾਂ
ਤੇ ਇਹ ਪੁਰਾਣੀ ਹੈਗੀ, ਇਹ ਮਤਲਬ ਕਿ ਬਲਦਾਂ ਨੂੰ ਮੋੜਨ ਵਾਸਤੇ।
ਹਾਂ, ਬਲਦਾਂ ਵਾਸਤੇ ਸੀ
ਇਹ ਨਾੜ ਹੈਗੀ, ਇਹ ਪੰਜਾਲੀ ਦੇ ਵਿੱਚ ਹੀ ਲੱਗਦੀ ਸੀ ਬਲਦਾਂ ਨੂੰ, ਮਤਲਬ ਕਿ ਕੱਸ ਕੇ ਰੱਖਣ ਵਾਸਤੇ।
ਤੇ ਇਹਦੇ ਵਾਸਤੇ। ਹਾਂ।
ਹਾਂਜੀ, ਉਹ ਪੰਜਾਲੀ ਹੈ।
ਹੂੰ।
ਇਹ ਆ ਗਿਆ ਆਪਣਾ ਪਾਕੜਾ, ਇਹ ਉੱਠ ਦੇ ਉੱਪਰ ਸੀਟ ਹੁੰਦੀ ਆਪਾਂ ਕਹਿ ਸਕਦੇ ਹਾਂ।
ਅੱਛਾ, ਤੇ ਇੱਕ ਕਈ ਵਾਰ ਕਿਸੇ ਭਰਾ ਦੇ ਹਨਾ ਵੀਡੀਓ ਦੇਖਣ ਦੇ ਮਤਲਬ ਘਰੇ ਲਵੇ ਲਾਉਣੇ ਗੁਆਂਢ 'ਚ ਹੋਰ ਚੀਜ਼ਾਂ ਪਈਆਂ ਹੁੰਦੀਆਂ ਨੇ, ਕਨੈਕਟ ਕਰੇ ਹਨਾ ਆਪਣੇ ਨਾਲ ਉਹ ਵੀ ਹਨਾ। ਹਾਂ, ਲਓ ਵੀ ਭਰਾਓ, ਕਿਸੇ ਭਰਾ ਦੇ ਘਰੇ ਜਾਂ ਆਂਢ ਗੁਆਂਢ 'ਚ ਹਨਾ ਇਹ ਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ ਪੁਰਾਣੀਆਂ, ਤਾਂ ਜ਼ਰੂਰ। ਬਾਈ, ਨੰਬਰ, ਮੋਬਾਈਲ ਨੰਬਰ ਤੁਹਾਡਾ?
ਨੰਬਰ 98767 25761।
ਹਾਂਜੀ। ਲਓ, ਇਸ ਨੰਬਰ 'ਤੇ ਜ਼ਰੂਰ ਬਾਈ ਨਾਲ ਕਨੈਕਟ ਕਰਿਓ, ਕਿਉਂ ਬਾਈਆਂ ਨੇ ਇੱਕ ਚੰਗਾ ਉਪਰਾਲਾ ਕੀਤਾ ਹੋਇਆ ਨਾ।
ਕਰਦੇ ਕਰ, ਚੱਲ ਚੱਲ। ਲੈ ਮਿੱਤਰੋ, ਜੁਵੀ ਲੱਗ ਰਿਹਾ, ਹੁਣ ਦੇਖੋ ਕੀ ਬਣਦਾ। ਉਲਝੀ ਨਾ ਬਿਲਕੁਲ, ਸ਼ਾਂਤਮਈ।
ਮੈਕਸਿਮਮ 3 ਮਿੰਟ। ਆਹ ਹੁਣੀ ਕਰਕੇ ਹਟੇ ਆ ਅਸੀਂ।
ਚੱਲ, ਇੱਕ ਮਿੰਟ ਹੋਇਆ ਨਹੀਂ, ਕੋਈ ਚੱਕਰ ਨਹੀਂ। ਚੱਲ ਚੱਲ ਚੱਲ, ਬਣ ਜੂ ਗੱਲ, ਬਣ ਜੂ ਗੱਲ।
ਇਹ ਨਹੀਂ ਹੁੰਦਾ ਓਏ।
ਕੋਸ਼ਿਸ਼ ਕਰਨ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ ਕਹਿੰਦੇ।
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਟੈਂ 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 ਟੈਂ। ਇੱਕ ਮਿੰਟ ਹੀ ਹੋਇਆ ਹਲੇ, ਕੋਈ ਚੱਕਰ ਨਹੀਂ, ਕਰ ਦੇਂਗਾ ਆਰਾਮ ਨਾਲ।
ਹਾਂ।
ਖੇਡ ਦਾ ਕੁਛ ਫਾਇਦਾ ਤਾਂ ਨਹੀਂ।
ਮੇਰੇ ਵਰਗਾ ਤਾਂ
ਚੱਲ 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 ਚੱਲ, ਖਿੱਚ ਦੇ, ਖਿੱਚ ਦੇ ਕੰਮ।
ਕਿੰਨੇ ਮਿੰਟ ਮਿਲਦੇ ਆ?
3 ਮਿੰਟ, 3 ਮਿੰਟ।
11।
ਉਲਝ ਗਿਆ ਕੰਮ ਥੋੜਾ ਜਿਹਾ। ਚੱਲ ਚੱਲ ਚੱਲ। ਸਾਰਾ ਇੱਥੇ ਆ ਕੇ ਉਲਝ ਗਿਆ ਓਏ। ਚੱਲ ਕੋਈ ਨਾ, ਕੋਈ ਨਾ, ਰਹਿਣ ਦੇ। ਪਿਆ ਹਲੇ ਤਾਂ 1 ਮਿੰਟ ਪਿਆ, ਆਰਾਮ ਨਾਲ ਕਰ ਦੇਗਾ।
13।
ਆਊ, ਆਊਗਾ।
ਆਊਗਾ ਉੱਚ ਬਸ ਆ ਫੋਨ ਜਿਹੀ ਲੈ ਕੇ ਛੱਡ ਦੀ।
ਟਾਈਮ ਵੀ ਲੱਗ ਲੱਗੀ।
ਪਿਆ ਹਲੇ ਤਾਂ ਬਹੁਤ ਟਾਈਮ ਪਿਆ, ਬਹੁਤ ਟਾਈਮ ਪਿਆ। ਚੱਲ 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 ਚੱਲ, ਲੱਗ ਗਿਆ ਲਵੀ, ਲੱਗ ਗਿਆ।
ਜਮੀ ਮਤਲਬ ਕੋਲੋਂ ਦੀ ਆਵਾਜ਼ ਆ ਕੇ ਤੇਰਾ ਲੱਗਣ ਵਾਲਾ ਪਹਿਲਾਂ ਹੁੰਦਾ, ਬਹੁਤ ਟਾਈਮ ਹੋ ਗਿਆ।
ਉਲਝ ਗਿਆ।